ਸਤਿ ਸ਼੍ਰੀ ਅਕਾਲ ਜੀ। ਤੁਹਾਡੇ ਪੇਂਡੂ ਆਸਟ੍ਰੇਲੀਆ ਤੇ ਅੱਜ ਦੀ ਮੇਜ਼ਬਾਨ ਮੈਂ ਸੁਖਪ੍ਰੀਤ ਸਵਾਗਤ ਕਰਦੀ ਹਾਂ ਤੁਹਾਡਾ। ਸੋ ਪੇਂਡੂ ਆਸਟ੍ਰੇਲੀਆ ਤੇ ਮਾਹੌਲ ਹੋਣ ਵਾਲਾ ਜੀ ਅੱਜ ਬਿਲਕੁਲ ਪੇਂਡੂ, ਕਿਉਂਕਿ ਇੱਕ ਤਾਂ ਮੈਂ ਪੇਂਡੂ, ਦੂਜਾ ਪੇਂਡੂ ਆਸਟ੍ਰੇਲੀਆ ਤੇ ਤੀਜੀ ਉਹ ਸ਼ਖਸੀਅਤ ਜਿਨ੍ਹਾਂ ਨਾਲ ਅੱਜ ਤੁਹਾਨੂੰ ਰੂਬਰੂ ਕਰਵਾਉਣਾ ਹੈ, ਉਹ ਆਪਣੇ ਆਪ 'ਚ ਹੀ ਪਿੰਡਾਂ ਦੀ ਇੱਕ ਮਹਿਕ ਹੈ, ਪਿੰਡਾਂ ਦੀ ਇੱਕ ਪੰਜਾਬ ਦੇ ਪਿੰਡ ਦੀ ਖੁਸ਼ਬੂ ਨੂੰ ਤੁਸੀਂ ਮਹਿਸੂਸ ਕਰੋਗੇ। ਸੋ ਆਪਣੀਆਂ ਆਪਣੀਆਂ ਪੀੜ੍ਹੀਆਂ, ਮੰਜੀਆਂ, ਫੱਟੀਆਂ ਖਿੱਚ ਲਓ ਪੇਂਡੂ ਆਸਟ੍ਰੇਲੀਆ ਦੇ ਵਿਹੜੇ, ਕਿਉਂਕਿ ਗੱਲ ਮੈਂ ਤੋਰਨੀ ਹੈ ਤੇ ਬਾਤ ਜਿਨ੍ਹਾਂ ਨੇ ਸੁਣਾਉਣੀ ਹੈ, ਉਹਨਾਂ ਦੀਆਂ ਬਾਤਾਂ ਸੁਣ ਕੇ ਤੁਹਾਨੂੰ ਵੀ ਕਿਤੇ ਨਾ ਕਿਤੇ ਆਪਣੇ ਬਜ਼ੁਰਗ, ਆਪਣੀਆਂ ਨਾਨੀਆਂ, ਦਾਦੀਆਂ, ਮਾਵਾਂ ਜਿਹੜੀਆਂ ਉਹ ਯਾਦ ਜ਼ਰੂਰ ਆਉਣੀਆਂ ਅੱਜ, ਕਿਉਂਕਿ ਸਾਡੇ ਬਜ਼ੁਰਗਾਂ ਦੀਆਂ ਸ਼ਕਲਾਂ, ਮੁਹਾਂਦਰੇ ਜਿਹੜੇ ਉਹ ਹੀ ਨਹੀਂ, ਇੱਕ ਸੀਰਤ ਵੀ ਜਿਹੜੀ ਹੈ ਕਿਤੇ ਨਾ ਕਿਤੇ ਸਾਡੇ ਸਾਰੇ ਬਜ਼ੁਰਗਾਂ ਦੀ ਮਿਲਦੀ ਜੁਲਦੀ ਹੁੰਦੀ ਹੈ। ਸੋ ਆਓ ਫਿਰ ਮੈਂ ਤੁਹਾਡੇ ਰੂਬਰੂ ਕਰਵਾਉਂਦੀ ਹਾਂ, ਗੱਲ ਕਰਦੀ ਹਾਂ ਮੈਂ ਕੁਲਵੰਤ ਕੌਰ ਜੀ ਹੁਣਾਂ ਨਾਲ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਕੁਲਵੰਤ ਕੌਰ ਜੀ।
ਸਤਿ ਸ੍ਰੀ ਅਕਾਲ ਸੁਖਪ੍ਰੀਤ ਜੀ।
ਮੈਂ ਗੱਲ ਤੋਰਾਂ ਉਸ ਤੋਂ ਪਹਿਲਾਂ ਮੈਂ ਤੁਹਾਡੇ ਤੋਂ ਇੱਕ ਇਜਾਜ਼ਤ ਲੈਣੀ ਆ ਕਿ ਮੈਂ ਤੁਹਾਨੂੰ ਬੀਜੀ ਕਹਿ ਸਕਦੀ ਹਾਂ?
ਹਾਂਜੀ, ਕਹਿ ਸਕਦੇ ਜੀ।
ਹਾਂ, ਫੇਰ ਗੱਲ ਬਣਨੀ ਆ, ਹੈ ਨਾ। ਸੋ ਬਹੁਤ ਬਹੁਤ ਸਵਾਗਤ ਤੁਹਾਡਾ ਪੇਂਡੂ ਆਸਟ੍ਰੇਲੀਆ ਦੇ ਵਿੱਚ। ਸੋ ਬੀਜੀ ਸਾਡੇ ਨਾਲ ਜਿਨ੍ਹਾਂ ਦਾ ਨਾਮ ਕੁਲਵੰਤ ਕੌਰ ਹੈ, ਪੰਜਾਬ ਤੋਂ ਜੁੜੇ ਹੋਏ ਨੇ। ਸੋ ਉਹਨਾਂ ਤੋਂ ਹੀ ਪੁੱਛਦੇ ਆ ਕਿਹੜੇ ਪਿੰਡ ਤੋਂ ਨੇ ਉਹ। ਤੁਸੀਂ ਸਾਨੂੰ ਦੱਸੋ ਕਿ ਪੰਜਾਬ ਦੇ ਕਿਹੜੇ ਪਿੰਡ ਤੋਂ ਤੁਸੀਂ ਸਾਡੇ ਨਾਲ ਸਾਂਝ ਪਾਈ ਹੈ ਸਾਡੇ ਦਰਸ਼ਕਾਂ ਨੂੰ।
ਮਸਾਹ ਵਾਲਾ।
ਜੀ, ਕਿਹੜਾ ਜ਼ਿਲ੍ਹਾ ਹੈ?
ਸਰਸਾ।
ਅੱਛਾ ਜੀ, ਠੀਕ ਹੈ, ਸਰਸੇ ਤੋਂ ਤੁਸੀਂ ਸਾਂਝ ਬਣਾਈ ਹੋਈ ਹੈ। ਸੋ ਮੈਂ ਆਪਣੇ ਦਰਸ਼ਕਾਂ ਨੂੰ ਦੱਸ ਦੇਵਾਂ ਕਿ ਕੁਲਵੰਤ ਕੌਰ ਜੀ ਹੁਣਾਂ ਨੇ, ਜਿਨ੍ਹਾਂ ਨੂੰ ਮੈਂ ਅੱਜ ਬੀਜੀ ਕਹਿਣਾ ਹੈ, ਸੋ ਬੀਜੀ ਸ਼ਬਦ ਮੇਰੇ ਲਈ ਬੜਾ ਖਾਸ ਹੈ ਕਿਉਂਕਿ ਮੇਰੇ ਨਾਨੀ ਜੀ ਨੂੰ ਮੈਂ ਬੀਜੀ ਕਹਿੰਦੀ ਹੁੰਦੀ ਸੀ। ਸੋ ਇਹਨਾਂ ਦੇ ਕੋਲ ਪੰਜਾਬੀ ਲੋਕ ਗੀਤਾਂ ਦਾ ਅਥਾਹ ਇੱਕ ਖਜ਼ਾਨਾ ਹੀ ਪਿਆ ਹੋਇਆ ਹੈ। ਇਹਨਾਂ ਦੀਆਂ ਦੋ ਕਿਤਾਬਾਂ ਜਿਹੜੀਆਂ ਇਹਨਾਂ ਨੇ ਪੰਜਾਬੀ ਦੇ ਪੰਜਾਬੀਅਤ ਦੇ ਝੋਲੀ ਪਾਈਆਂ ਨੇ, ਤੇ ਉਸ ਤੋਂ ਇਲਾਵਾ ਅਜੇ ਹੋਰ ਵੀ ਪਤਾ ਨਹੀਂ ਇਹਨਾਂ ਦੇ ਕੋਲ ਕਿੰਨਾ ਕੁ ਕੁਝ ਪਿਆ ਹੋਇਆ ਹੈ। ਅੱਜ ਉਹਨਾਂ ਨਾਲ ਗੱਲਬਾਤ ਕਰਕੇ ਅਸੀਂ ਪੁੱਛਣਾ ਵੀ ਕਿੱਥੋਂ ਇੰਨਾ ਕੁਝ ਉਹਨਾਂ ਨੇ ਸਿੱਖਿਆ, ਕਿੱਦਾਂ ਸਿੱਖਿਆ। ਸੋ ਸਭ ਤੋਂ ਪਹਿਲਾਂ ਤਾਂ ਗੱਲ ਕਰਾਂ ਕਿ ਦੋ ਕਿਤਾਬਾਂ ਜਿਹੜੀਆਂ ਤੁਹਾਡੀਆਂ ਹੈ ਨਾ ਬੀਜੀ, ਉਹਨਾਂ ਦੇ ਨਾਮ ਨੇ ਕਿਤੇ ਮਿਲਣੀ ਮਾਏ ਤੇ ਸੱਸਾਂ ਬਾਝ ਨਾ ਪੀੜ੍ਹੀਆਂ ਡਹਿੰਦੀਆਂ ਨੇ।
ਹਾਂਜੀ।
ਹਾਂਜੀ।
ਹਾਂਜੀ, ਤੇ ਇਹ ਦੋ ਕਿਤਾਬਾਂ ਦੇ ਜਦੋਂ ਮੈਂ ਨਾਂ ਪੜ੍ਹੇ ਨਾ, ਤੇ ਮੈਨੂੰ ਇੱਕ ਵਿੱਚ ਵੈਰਾਗ ਦਿਸਿਆ, ਇੱਕ ਮੈਨੂੰ ਹੂਕ ਜਿਹੀ ਦਿਸੀ ਇੱਕ ਕੁੜੀ ਦੇ ਦਿਲ ਦੀ। ਸੋ ਇਹਦੇ ਬਾਰੇ ਦੱਸੋ ਤੁਸੀਂ ਸਭ ਤੋਂ ਪਹਿਲਾਂ, ਉਸ ਤੋਂ ਬਾਅਦ ਕਿਤਾਬਾਂ 'ਚ ਕੀ ਹੈ ਇਹਦੇ ਬਾਰੇ ਅਸੀਂ ਫੇਰ ਗੱਲ ਕਰਾਂਗੇ।
ਮੈਨੂੰ ਬਚਪਨ ਵਿੱਚ ਮੇਰੀ ਮਾਂ ਨਹੀਂ ਸੀ ਹੈਗੀ। ਮੈਨੂੰ ਮਾਂ ਦੀ ਬਹੁਤ ਕਮੀ ਸੀ।
ਅੱਛਾ ਜੀ। ਹੂੰ।
ਇਸ ਕਰਕੇ ਮੈਨੂੰ ਸ਼ੌਂਕ ਸੀ ਬਚਪਨ ਤੋਂ ਹੀ ਲਿਖਣ ਦਾ, ਗੀਤ ਗਾਉਣ ਦਾ, ਸੁਣਨ ਦਾ।
ਤੇ ਇਹ ਗੀਤ ਤੁਸੀਂ ਕਿੱਥੋਂ ਸੁਣੇ ਫਿਰ? ਜਿੱਦਾਂ ਤੁਸੀਂ ਕਿਹਾ ਕਿ ਬਚਪਨ 'ਚ ਤੁਹਾਡੇ ਮਾਂ ਨਹੀਂ ਸੀ, ਕਿ ਇਹ ਜਿਹੜੇ ਲੋਕ ਗੀਤਾਂ ਦਾ ਜਿਹੜਾ ਸਿਲਸਿਲਾ ਸ਼ੁਰੂ ਹੋਇਆ, ਇਹ ਕਿੱਦਾਂ ਸ਼ੁਰੂ ਹੋਇਆ?
ਲੋਕ ਗੀਤ ਮੈਂ ਆਪਣੀ ਦਾਦੀ ਜੀ ਤੋਂ ਸਿੱਖੇ ਸਾਰੇ।
ਅੱਛਾ।
ਦਾਦੀ ਜੀ ਮੇਰੇ ਚਰਖਾ ਕੱਤਦੇ ਹੁੰਦੇ ਸੀ, ਗੀਤ ਗਾਉਂਦੇ ਹੁੰਦੇ ਸੀ ਤੇ ਮੈਂ ਉਹ ਵਾਰ-ਵਾਰ ਗਾ ਕੇ ਤੇ ਆਪਦੇ ਮਨ ਵਿੱਚ ਹੀ ਲਿਖ ਲੈਂਦੀ ਸੀ।
ਹੂੰ। ਹੂੰ। ਕੁਛ ਅ, ਅਨੁਮਾਨ ਹੈਗਾ ਕੁਛ ਕੁ ਕਿ ਕਿੰਨੇ ਗੀਤ ਤੁਹਾਨੂੰ ਪੂਰੇ, ਕਿੰਨੇ ਕੁ ਗੀਤ ਹੋਣਗੇ ਜਿਹੜੇ ਤੁਸੀਂ ਕਿਤਾਬਾਂ ਦੇ ਵਿੱਚ ਲਿਖ ਚੁੱਕੇ ਆ ਅੱਜ ਤੱਕ?
ਹੋਣਗੇ ਤਿੰਨ ਚਾਰ ਸੌ ਗੀਤ।
ਵਾਹ! ਉਹ ਤਿੰਨ ਚਾਰ ਸੌ ਗੀਤ ਯਾਨੀ ਤੁਹਾਨੂੰ ਜ਼ੁਬਾਨੀ ਯਾਦ ਸੀ, ਹੈਂ?
ਹਾਂਜੀ।
ਤੇ ਇੱਕ ਚੀਜ਼ ਹੋਰ ਦੱਸੋ ਕਿ ਉਹ ਜਿਹੜੇ ਗੀਤ ਜਿੰਨੇ ਤੁਸੀਂ ਲਿਖ ਦਿੱਤੇ ਆ ਉਹ ਹੀ ਆ ਜਾਂ ਉਹਨਾਂ ਤੋਂ ਇਲਾਵਾ ਹਜੇ ਹੋਰ ਕਿੰਨੇ ਤੁਹਾਡੇ ਅੰਦਰ ਪਏ ਹੋਏ ਆ?
ਜੋ ਯਾਦ ਆਉਂਦਾ ਮੈਂ ਫਾਈਲ ਤੇ ਉਦੋਂ ਹੀ ਲਿਖ ਲੈਂਦੀ ਹਾਂ।
ਸੋ ਤੁਹਾਡੇ ਤੋਂ ਅਸੀਂ ਲੋਕ ਗੀਤ ਵੀ ਸੁਣਨੇ ਆ ਤੇ ਅੱਗੇ ਲੋਕ ਗੀਤਾਂ ਦੀਆਂ ਗੱਲਾਂ ਬਾਤਾਂ ਵੀ ਕਰਨੀਆਂ, ਪਰ ਜਿੱਦਾਂ ਤੁਸੀਂ ਸ਼ੁਰੂ ਦੇ ਵਿੱਚ ਹੀ ਕਿਹਾ ਵੀ ਦਾਦੀ ਮੇਰੀ ਚਰਖਾ ਕੱਤਦੀ ਹੁੰਦੀ ਸੀਗੀ ਤੇ ਉਹਨਾਂ ਤੋਂ ਸੁਣ ਸੁਣ ਕੇ ਮੈਨੂੰ ਗੀਤ ਜਿਹੜੇ ਉਹ ਯਾਦ ਹੋ ਗਏ। ਸੋ ਜਦੋਂ ਕੋਈ ਇੱਦਾਂ ਦੀ ਗੱਲ ਤੋਰਦਾ ਹੈ ਨਾ, ਤੇ ਪੁਰਾਣੀਆਂ ਜਿਹੀਆਂ ਜਿਹੜੀਆਂ ਤਸਵੀਰਾਂ ਉਹ ਵੀ ਸਾਡੇ ਸਾਹਮਣੇ ਆ ਆ ਜਾਂਦੀਆਂ ਆ। ਸੋ ਸਭ ਤੋਂ ਪਹਿਲਾਂ ਤੁਸੀਂ ਸਾਡੇ ਤੋਂ ਜ਼ਿਆਦਾ ਜ਼ਿੰਦਗੀ ਦੇਖੀ ਆ, ਉਹ ਪੰਜਾਬੀ ਸੱਭਿਆਚਾਰ ਤੁਸੀਂ ਸਾਡੇ ਤੋਂ ਵੱਧ ਹੰਢਾਇਆ ਹੋਇਆ। ਸੋ ਤੁਸੀਂ ਥੋੜ੍ਹੀ ਜਿਹੀ ਉਹ ਰਹਿਣੀ ਬਹਿਣੀ ਦੱਸੋ ਕਿੱਦਾਂ ਦੀ ਹੁੰਦੀ ਸੀ ਉਦੋਂ ਪੰਜਾਬ ਦੀ, ਜਦੋਂ ਤੁਸੀਂ ਬਚਪਨ 'ਚ ਹੁੰਦੇ ਸੀ, ਜਦੋਂ ਤੁਹਾਡੀ ਦਾਦੀ ਚਰਖੇ ਕੱਤਦੀ ਹੁੰਦੀ ਸੀ, ਕਿਉਂਕਿ ਹੁਣ ਤਾਂ ਉਹ ਨਾਂ ਨਿਸ਼ਾਨ ਜਿਹੇ ਹੀ ਉਹਨਾਂ ਦੇ ਮਿਟਦੇ ਜਾਂਦੇ ਆ, ਪਰ ਤੁਹਾਡੇ ਵਰਗੀਆਂ ਸ਼ਖਸੀਅਤਾਂ ਦੇ ਨਾਲ ਜਦੋਂ ਬੈਠ ਕੇ ਗੱਲਬਾਤ ਕਰਦੇ ਆ ਤਾਂ ਉਹ ਇੱਕ ਵਾਰੀ ਫੇਰ ਉੱਕਰ ਜਿਹਾ ਜਾਂਦਾ ਸਾਡੇ ਜ਼ਿਹਨ ਦੇ ਵਿੱਚ।
ਸਾਡੀ ਦਾਦੀ ਜੀ ਵਿਹੜੇ ਦੇ ਵਿੱਚ ਬਹਿ ਕੇ ਚਰਖਾ ਡਾਹ ਲੈਂਦੀ ਸੀ ਟਾਹਲੀ ਥੱਲੇ ਤੇ ਉੱਥੇ ਬਹਿ ਕੇ ਉਹ ਗੀਤ ਗਾਉਂਦੀ ਰਹਿੰਦੀ ਸੀ
ਵਾਹ!
ਵੈਰਾਗ ਦੇ, ਤੇ ਉਹ ਗੀਤ ਅਸੀਂ ਸੁਣੀ ਜਾਣੇ।
ਹੂੰ। ਸਹੀ ਗੱਲ ਹੈ, ਮੈਨੂੰ ਵੀ ਯਾਦ ਹੈ ਵੀ ਜਦੋਂ ਅਸੀਂ ਬਚਪਨ ਦੇ ਵਿੱਚ ਆਪਣੇ ਦਾਦੀ ਜਾਂ ਨਾਨੀ ਹੁਣਾਂ ਦੇ ਨਾਲ ਜਾਂ ਆਪਣੇ ਮੰਮੀ ਦੇ ਨਾਲ ਕਿਤੇ ਗਾਉਣ ਬਿਠਾਉਂਦੇ ਹੁੰਦੇ ਸੀ ਵਿਆਹਾਂ ਸ਼ਾਦੀਆਂ ਦੇ ਵਿੱਚ, ਤੇ ਫੇਰ ਜਾਈਦਾ ਹੁੰਦਾ ਸੀ ਉਹਨਾਂ ਦੇ ਨਾਲ। ਉੱਥੇ ਵੀ ਅਸੀਂ ਬਜ਼ੁਰਗ ਔਰਤਾਂ ਜਿਹੜੀਆਂ ਗਾਉਂਦੀਆਂ ਹੁੰਦੀਆਂ ਸੀ, ਉਹਨਾਂ ਨੂੰ ਦੇਖ ਕੇ ਸੁਣ ਸੁਣ ਕੇ ਹੀ ਕੁਛ ਕੁ ਜਿਹੜੇ ਗੀਤ ਸਾਡੇ ਅੰਦਰ ਰਹਿ ਗਏ ਹੋਏ ਆ। ਤੇ ਪਰ ਤੁਸੀਂ ਤਾਂ ਜਿੱਦਾਂ ਦੱਸਿਆ ਕਿ ਤੁਸੀਂ ਤਿੰਨ ਚਾਰ ਸੌ ਗੀਤ ਲਿਖ ਵੀ ਚੁੱਕੇ ਆ ਤੇ ਇਸ ਤੋਂ ਇਲਾਵਾ ਵੀ ਪਤਾ ਨਹੀਂ ਕਿੰਨੇ ਕੁ ਹੋਰ ਪਏ ਆ।
ਹਾਂਜੀ।
ਸੋ ਜੇ ਲੋਕ ਗੀਤਾਂ ਦੀ ਗੱਲ ਕਰੀਏ ਬੀਜੀ ਅਸੀਂ, ਤੇ ਸਾਨੂੰ ਇੱਦਾਂ ਲੱਗਦਾ ਭਈ ਜ਼ਿਆਦਾਤਰ ਜਿਹੜੇ ਵਿਆਹਾਂ ਸ਼ਾਦੀਆਂ ਦੇ ਵਿੱਚ ਸਿੱਠਣੀਆਂ ਹੋ ਗਈਆਂ, ਜਾਗੋ ਹੋ ਗਈ, ਅੱਜ ਕੱਲ੍ਹ ਸਿਰਫ ਇੰਨੇ ਕੁ ਲੋਕ ਗੀਤ ਹੀ ਰਹਿ ਗਏ ਆ। ਪਰ ਜਿੱਦਾਂ ਤੁਸੀਂ ਗੱਲ ਕੀਤੀ ਵੈਰਾਗ ਦੀ, ਵੈਰਾਗਮਈ ਇਹੋ ਜਿਹੇ ਕਈ ਲੋਕ ਗੀਤ ਹੋਣੇ ਆ ਜਿਹੜੇ ਹੁਣ ਕਿਸੇ ਨੂੰ ਪਤਾ ਵੀ ਨਹੀਂ।
ਸੋ ਸ਼ੁਰੂ ਕਰੀਏ, ਤੁਸੀਂ ਥੋੜ੍ਹਾ ਜਿਹਾ ਜੇ ਕੋਈ ਵੈਰਾਗ ਵਾਲਾ ਇੱਕ ਜਿਹੜਾ ਲੋਕ ਗੀਤ ਜੋ ਬਚਪਨ 'ਚ ਤੁਹਾਡੇ ਦਿਲ ਦੇ ਬੜਾ ਕਰੀਬ ਜਿਹਾ ਹੁੰਦਾ ਸੀ, ਕੋਲ ਹੁੰਦਾ ਸੀਗਾ, ਉਹ ਥੋੜ੍ਹਾ ਜਿਹਾ ਸਾਨੂੰ ਗਾ ਕੇ ਸੁਣਾਓ, ਉਸੇ ਹੀ ਹੇਕ ਦੇ ਵਿੱਚ, ਉਸੇ ਹੀ ਹੂਕ ਦੇ ਵਿੱਚ।
ਹਾਂਜੀ। ਕੈਂਠਾ ਘੜਨਾ ਦਿੱਤਾ, ਕੈਂਠੀ ਜੜਤ ਜੜਾਈ, ਕਿਤੇ ਮਿਲਣੀ ਮਾਏ ਗੱਡੀ ਸਟੇਸ਼ਨ ਤੇ ਆਈ। ਮੈਂ ਨਾ ਮਿਲਾਂ ਨੀ ਧੀਏ, ਮਿਲੇ ਤੇਰੀ ਭਰਜਾਈ, ਮਾਪੇ ਕੋਈ ਦੇਣ ਦੇ ਜੋਗ ਜੀਵਨ ਭਾਈ।
ਸੋਹਣੀ ਆਵਾਜ਼, ਔਰ ਸਹੀ ਗੱਲ ਹੈ, ਅਸੀਂ ਚਾਹੀਏ ਵੀ ਤਾਂ ਸਾਡੇ ਤੋਂ ਇਹੋ ਜਿਹੀ ਆਵਾਜ਼ ਨਹੀਂ ਨਿਕਲਣੀ ਜਿਹੜੀ, ਪਰ ਤੁਸੀਂ ਅੱਜ ਜਦੋਂ ਸੁਣਾਇਆ ਤੇ ਯਾਦਾਂ ਤਾਜ਼ੀਆਂ ਹੋ ਗਈਆਂ ਕਿ ਸਹੀ ਗੱਲ ਆ, ਉਹ ਪੰਜ ਪੰਜ ਛੇ ਛੇ ਬਜ਼ੁਰਗ ਔਰਤਾਂ ਕਿੰਨੀਆਂ ਕਿੰਨੀਆਂ ਇੱਕੋ ਹੀ ਹੇਕ ਦੇ ਵਿੱਚ ਇਹ ਜਦੋਂ ਗਾਣੇ ਲੋਕ ਗੀਤ ਗਾਉਂਦੇ ਹੁੰਦੇ ਸੀਗੇ ਤਾਂ ਮਾਹੌਲ ਕਿੱਦਾਂ ਬੱਝ ਜਾਂਦਾ ਹੁੰਦਾ ਸੀ। ਅੱਛਾ ਬੀਜੀ, ਇੱਕ ਹੋਰ ਗੱਲ, ਜਿੱਦਾਂ ਇਹ ਗਾਣੇ ਆ ਹਨਾ, ਜਿਹੜੀ ਸਾਡੀ ਜਨਰੇਸ਼ਨ ਇਹਨਾਂ ਨੇ ਅਸੀਂ ਨਹੀਂ ਦੇਖੇ, ਤਰਿੰਜਣਾਂ ਲੱਗਦੀਆਂ ਅਸੀਂ ਨਹੀਂ ਦੇਖੀਆਂ, ਸਾਨੂੰ ਨਹੀਂ ਪਤਾ ਕਿ ਕਿੱਦਾਂ ਫੁਲਕਾਰੀਆਂ ਕੱਢੀਆਂ ਜਾਂਦੀਆਂ ਸੀ। ਅਸੀਂ ਸੁਣਿਆ ਜ਼ਰੂਰ ਹੋਇਆ, ਉਹ ਫੁਲਕਾਰੀਆਂ, ਉਹ ਚਾਦਰਾਂ ਦੇ ਨਮੂਨੇ ਅਸੀਂ ਜ਼ਰੂਰ ਦੇਖੇ ਹੋਏ ਆ, ਪਰ ਤੁਸੀਂ ਕੀ ਗਵਾਹ ਹੋ, ਤਰਿੰਜਣਾਂ ਲੱਗਦੀਆਂ ਹੁੰਦੀਆਂ ਸੀ ਤੁਹਾਡੇ ਵੇਲੇ?
ਹਾਂਜੀ, ਅਸੀਂ ਬਹੁਤ ਸਹੇਲੀਆਂ ਇਕੱਠੀਆਂ ਹੋ ਕੇ ਚਾਦਰਾਂ ਕੱਢਦੀਆਂ ਹੁੰਦੀਆਂ ਸੀ।
ਹਾਂ, ਵਾਹ ਜੀ।
ਤੇ ਚਰਖੇ ਵੀ ਡਾਹੁੰਦੇ ਸੀ, ਭੰਡਾਰ ਡਾਹੁੰਦੇ ਸੀ ਚਰਖੇ ਦਾ, ਸੱਤ ਸੱਤ ਅੱਠ ਅੱਠ ਕੁੜੀਆਂ ਇਕੱਠੀਆਂ ਹੋ ਕੇ ਤੇ ਚਰਖੇ ਕੱਤਦੀਆਂ ਸੀ, ਇੱਕ ਦੂਜੀ ਦੇ ਚਰਖੇ ਘਰੇ ਲੈ ਜਾਂਦੀਆਂ ਸੀ ਆਪਦੇ।
ਜੀ।
ਤੇ ਉਹ ਸਾਰੀ ਰਾਤ ਗੀਤ ਗਾਉਂਦੇ ਰਹਿਣਾ, ਚਰਖੇ ਕੱਤੀ ਜਾਣੇ। ਹਾਂ, ਚਰਖੇ ਤੇ ਵੀ ਗੀਤ ਹੈਗੇ ਆ ਤੇ ਕੈਂਠਿਆਂ ਵਾਲੇ ਵੀ ਗੀਤ ਹੈਗੇ ਆ।
ਚਲੋ ਇੱਕ ਸਾਨੂੰ ਚਰਖੇ ਤੇ ਵੀ ਜ਼ਰੂਰ, ਚਰਖੇ ਤੇ ਵੀ ਸਾਨੂੰ ਜ਼ਰੂਰ ਗੀਤ ਸੁਣਾਓ ਇੱਕ।
ਚਰਖਾ ਤੇ ਮੇਰਾ ਤਰੰਜਣਾ ਦਾ ਸਰਦਾਰ ਨੀ ਮਾਏ, ਜਿਹਨੇ ਬਣਾਇਆ ਮੇਰਾ ਚਰਖਾ, ਉਹ ਤੋਂ ਜਾਵਾਂ ਮੈਂ ਬਲਿਹਾਰ ਨੀ ਮਾਏ। ਮੇਰੀ ਚਾਚੀ ਨੇ ਬਣਾਈਆਂ ਚਰਮਖਾਂ, ਭੂਆ ਨੇ ਦਿੱਤਾ ਤਕਲਾ ਸਵਾਰ ਨੀ ਮਾਏ। ਜਿਹੜੇ ਤਰਖਾਣ ਨੇ ਘੜਿਆ ਮੇਰਾ ਚਰਖਾ, ਉਹ ਤੋਂ ਜਾਵਾਂ ਮੈਂ ਬਲਿਹਾਰ ਨੀ ਮਾਏ।
ਬਹੁਤ ਵਧੀਆ, ਧੰਨਵਾਦ ਬਹੁਤ ਬਹੁਤ ਤੁਹਾਡਾ। ਅੱਛਾ, ਪਰ ਵਿੱਚ ਇੱਕ ਮੈਨੂੰ ਚਰਮਠਾ ਦੱਸਿਓ ਕੀ ਹੁੰਦਾ? ਮੈਂ ਮੇਰੇ ਲਈ ਇਹ ਪਹਿਲਾ ਮੈਂ ਸ਼ਬਦ ਸੁਣਿਆ ਪਹਿਲੀ ਵਾਰ ਪੰਜਾਬੀ ਦੇ ਵਿੱਚ। ਸੋ ਵਿਸਰਦੇ ਜਾ ਰਹੇ ਆ ਬਹੁਤ ਕੁਝ, ਪਰ ਜਦੋਂ ਤੁਹਾਡੇ ਵਰਗੇ ਸ਼ਖਸੀਅਤਾਂ ਨਾਲ ਬੈਠਦੇ ਆ ਤੇ ਬੜਾ ਕੁਝ ਸਿੱਖਦੇ ਵੀ ਆ ਤੇ ਬੜਾ ਕੁਝ ਯਾਦ ਵੀ ਆ ਜਾਂਦਾ ਜਿਹੜਾ ਅਸੀਂ ਭੁੱਲ ਗਏ ਆ ਹੁਣ। ਚਰਮਠਾ ਕੀ ਹੁੰਦਾ ਹੈ?
ਚਰਖਾ ਲੱਕੜ ਦਾ ਹੁੰਦਾ ਹੈ ਕੱਤਣ ਵਾਸਤੇ, ਰੂੰ ਕੱਤਣ ਵਾਸਤੇ।
ਉਹਨਾਂ
ਤੇ ਸਨੇ ਉਹ ਤਰਖਾਣ ਘੜਦੇ ਆ, ਘੜ ਕੇ ਬਣਾਉਂਦੇ ਆ ਮਨਪਸੰਦ ਦੇ, ਤੇ ਉਹ ਲੋਕੀ ਖਰੀਦ ਕੇ ਤੇ ਚਰਖਾ ਕੱਤਦੇ।
ਹਾਂ ਹਾਂ। ਨਹੀਂ, ਤੁਸੀਂ ਇੱਕ ਚਰਮਠਾ ਨਹੀਂ ਕਿਹਾ?
ਪਹਿ
ਚਰਮਠਾ, ਚਰਮਠਾ ਸ਼ਬਦ ਵੀ ਤੁਸੀਂ।
ਚਰਮਖਾ, ਉਹ ਜਿਹੜੀਆਂ ਗੁੱਡੀਆਂ ਹੁੰਦੀਆਂ ਨਾ, ਉਹਨਾਂ ਦੇ ਵਿੱਚ ਚਰਮਖਾ ਪੈਂਦੀਆਂ ਜਿੱਥੇ ਤੱਕਲਾ ਪੈਂਦਾ।
ਆ ਅੱਛਾ ਅੱਛਾ, ਠੀਕ ਹੈ ਜੀ, ਠੀਕ ਹੈ।
ਉਹ ਮਾਲ ਪਾ ਕੇ ਤੱਕਲੇ ਦੇ ਨਾਲ ਉਹ ਚਰਖਾ ਘੁਮਾਉਂਦੇ ਆ ਤੇ ਫੇਰ ਉਹ ਸੂਤ ਕੱਤਦੇ।
ਵਾਹ! ਤੇ ਇੱਕ ਗੱਲ ਹੋਰ ਬੀਜੀ, ਜਿੱਦਾਂ ਤੁਹਾਡੇ ਨਾਲ ਗੱਲ ਕਰਦਿਆਂ ਵੀ ਮਹਿਸੂਸ ਕਰ ਰਹੀ ਹਾਂ ਕਿ ਕਿੰਨਾ ਕੁਝ ਵਿਰਾਸਤ ਜਿਹੜੀ ਤੁਸੀਂ ਆ ਉਹ ਸਾਂਭੀ ਬੈਠੇ ਹੋ। ਅ, ਤੁਹਾਨੂੰ ਕਿਵੇਂ ਲੱਗਾ ਕਿ ਤੁਹਾਨੂੰ ਇਹ ਵੰਡਣਾ ਚਾਹੀਦਾ, ਜਿੱਦਾਂ ਤੁਸੀਂ ਦੋ ਕਿਤਾਬਾਂ ਲਿਖੀਆਂ, ਕਿਤਾਬਾਂ ਦੇ ਵਿੱਚ ਆਪਣੇ ਜਿਹੜੇ ਲੋਕ ਗੀਤ ਜਿਹੜੇ ਤੁਸੀਂ ਆ ਉਹ ਅ, ਸਾਂਝੇ ਕੀਤੇ ਸਾਰਿਆਂ ਨਾਲ?
ਹਾਂਜੀ। ਉਹ ਅਸੀਂ ਆਪਦੇ ਹੱਥੀਂ ਹੰਢਾਇਆ ਸਾਰਾ ਕੁਝ, ਸਾਰਾ ਕੁਝ ਵੇਖਿਆ, ਹੰਢਾਇਆ ਏ।
ਹੂੰ। ਹੂੰ।
ਇਸ ਕਰਕੇ ਉਹ ਭੁੱਲਦਾ ਨਹੀਂ, ਯਾਦ ਹੀ ਹੈ ਸਾਰਾ ਕੁਝ।
ਯਾਦ ਹੈ ਤੁਹਾਨੂੰ। ਪਰ ਤੁਹਾਨੂੰ ਕੀ ਲੱਗਦਾ ਵੀ ਅੱਜ ਕੱਲ੍ਹ ਦੇ ਅ, ਜਿੱਦਾਂ ਤੁਸੀਂ ਕਿਹਾ ਵੀ ਇਹ ਦਰੀਆਂ ਦੇ ਨਮੂਨੇ, ਇੱਕ ਮੈਂ ਤੁਹਾਡੀ ਦਰੀਆਂ ਦੇ ਨਮੂਨੇ ਵੀ ਮੈਂ ਇੱਕ ਤੁਹਾਡੀ ਇੱਕ ਕਿਤਾਬ ਦੇ ਵਿੱਚ ਇੱਕ ਆਰਟੀਕਲ ਹੈ ਤੁਹਾਡਾ ਬਹੁਤ ਸੋਹਣੇ। ਸੋ ਦਰੀਆਂ ਦੇ ਨਮੂਨੇ ਵੀ ਜਿਹੜੇ ਹੁੰਦੇ ਸੀਗੇ, ਜਿੱਦਾਂ ਮੈਨੂੰ ਇੰਨਾ ਤਾਂ ਯਾਦ ਆ ਵੀ ਬੁਣਤੀਆਂ ਹੁੰਦੀਆਂ ਸੀਗੀਆਂ ਸਵੈਟਰਾਂ ਦੀਆਂ, ਕੋਟੀਆਂ ਦਾ, ਕੋਟੀਆਂ ਦੀਆਂ, ਉਹ ਸਾਡੇ ਮੰਮੀ ਹੁਣੀ ਜਾਂਦੇ ਜਾਂਦੇ ਲਾਹ ਲੈਂਦੇ ਹੁੰਦੇ ਸੀ ਵੀ ਹਾਂ ਵੀ ਆਹ ਇੱਦਾਂ ਪਈ, ਇੱਦਾਂ ਪਈ। ਦਰੀਆਂ ਦੇ ਨਮੂਨੇ ਵੀ ਇੱਦਾਂ ਹੀ ਹੁੰਦੇ ਸੀਗੇ ਤੁਹਾਡੀ ਦਰੀਆਂ ਦੇ ਨਮੂਨੇ ਦੇ ਵਿੱਚ?
ਹਾਂਜੀ, ਦਰੀਆਂ ਦੇ ਵੀ ਨਮੂਨੇ ਏਦਾਂ ਹੀ ਹੁੰਦੇ ਸੀ। ਦਰੀਆਂ ਬਹੁਤ ਸਾਰੀਆਂ ਦਰੀਆਂ ਉਣੀਆਂ ਹੋਈਆਂ ਸੀ ਆਪਦੇ ਹੱਥੀਂ।
ਹੂੰ। ਹੂੰ।
ਸਾਡੀ ਦਾਦੀ ਜੀ ਸੂਤ ਕੱਤਦੇ ਹੁੰਦੇ ਸੀ, ਸੂਤ ਕੱਤ ਕੱਤ ਕੇ ਦੇਈ ਜਾਂਦੇ ਸੀ ਤੇ ਅਸੀਂ ਲੱਛੇ ਬਣਾ ਕੇ ਰੰਗ ਲੈਣਾ ਸੂਤ, ਰੰਗ ਕੇ ਤੇ ਉਹ ਦਰੀਆਂ ਬਣਾਉਣੀਆਂ।
ਹੂੰ। ਹੂੰ। ਤੇ ਇਹ ਵਾਲੀਆਂ ਚੀਜ਼ਾਂ ਜਿਹੜੀਆਂ ਤੁਸੀਂ ਅੱਗੇ ਸਿਖਾਈਆਂ ਕਿਸੇ ਨੂੰ, ਜਾਂ ਕੋਈ ਸਿੱਖਣ ਦਾ ਸ਼ੌਂਕ ਰੱਖਦਾ ਹੈ ਤੁਹਾਡੀਆਂ ਫੁਲਕਾਰੀਆਂ, ਦਰੀਆਂ ਜਾਂ ਲੋਕ ਗੀਤ, ਇਹ ਤੁਸੀਂ ਕਿੱਦਾਂ ਵੰਡ ਰਹੇ ਹੋ?
ਅੱਗੇ ਜੇ ਸਾਰਾ ਸਮਾਂ ਹੀ ਬਦਲ ਗਿਆ, ਕੋਈ ਨਹੀਂ ਸਿੱਖ ਰਿਹਾ ਨਾ।
ਹੂੰ। ਪਰ ਮੈਨੂੰ ਇੱਕ ਗੱਲ ਲੱਗਦੀ ਹੁੰਦੀ ਬੀਜੀ ਕਿ
ਬਹੁਤ ਕੁਝ ਯਾਦ ਆਉਂਦਾ ਜਦ ਪੇਟੀ ਖੋਲੀ ਦੀ ਹੈ ਨਾ, ਬਹੁਤ ਕੁਝ ਯਾਦ ਆ ਜਾਂਦਾ।
ਹਾਂ, ਬਿਲਕੁਲ।
ਕਿੰਨੀ ਮਿਹਨਤ ਲੱਗਦੀ, ਪੰਦਰਾਂ ਦਿਨਾਂ 'ਚ ਇੱਕ ਦਰੀ ਲਹਿੰਦੀ ਜਾ ਕੇ।
ਹੂੰ। ਔਰ ਉਹ ਦਰੀਆਂ ਮੈਨੂੰ ਪਤਾ ਆ, ਉਹ ਦਰੀਆਂ, ਉਹ ਚਾਦਰਾਂ ਜਿਹੜੀਆਂ ਹੈ ਨਾ, ਉਹ ਉਹਨਾਂ ਸੁਆਣੀਆਂ ਦੇ ਦਿਲਾਂ ਦੇ ਬੜੀਆਂ ਕੋਲ ਹੁੰਦੀਆਂ ਸੀਗੀਆਂ। ਸਾਡੀ ਵੀ ਪੇਟੀ ਦੇ ਵਿੱਚ ਘਰ ਜਿਹੜੀਆਂ ਪਈਆਂ ਹੁੰਦੀਆਂ ਸੀਗੀਆਂ ਨਾ, ਤਾਂ ਜੇ ਅਸੀਂ ਮੰਮੀ ਹੁਣਾਂ ਨੂੰ ਜਾਂ ਦਾਦੀ ਨੂੰ ਕਹਿਣਾ ਵੀ ਇਹ ਕੱਢ ਕੇ ਅਸੀਂ ਵਿਛਾ ਲਈਏ, ਤੇ ਉਹਨਾਂ ਨੇ ਸਾਨੂੰ ਕੱਢਣ ਨਹੀਂ ਦੇਣੀਆਂ।
ਹਾਂਜੀ।
ਉਹਨਾਂ ਦੇ ਮੈਨੂੰ ਲੱਗਦਾ ਵੀ ਕਿਤੇ ਜਿੱਦਾਂ ਤੁਸੀਂ ਕਹਿੰਦੇ ਆ ਨਾ, ਇੱਕ ਜਜ਼ਬਾਤ ਜੁੜੇ ਹੁੰਦੇ ਉਹਨਾਂ ਦੇ ਨਾਲ, ਉਹਨਾਂ ਨੇ ਕਹਿਣਾ ਨਹੀਂ ਆਏ ਗਏ ਤੇ ਕਰਾਂਗੇ।
ਹਾਂ, ਅਸੀਂ ਵੀ ਕੱਢੀਆਂ ਜੀ ਸਾਰੀਆਂ, ਤੈਅ ਤੈਅ ਲੱਗੀਆਂ ਪੇਟੀ 'ਚ ਹੀ ਪਈਆਂ ਸਾਡੀਆਂ ਵੀ।
<laughs> ਕਿਉਂਕਿ ਉਹ ਉਹ ਕਈ ਵਾਰੀ ਤੁਹਾਡੀ ਮਾਂ ਦੀ ਕੋਈ ਯਾਦ ਉਹਦੇ ਨਾਲ, ਦਰੀ ਦੇ ਨਾਲ ਜੁੜੀ ਹੁੰਦੀ ਹੈ, ਕਿਸੇ ਵੇਲੇ ਦਾਦੀ ਦੀ ਫੁਲਕਾਰੀ ਦੇ ਨਾਲ ਕੋਈ ਤੁਹਾਡੀ ਯਾਦ ਜੁੜੀ ਹੁੰਦੀ ਹੈ। ਸੋ ਅਸੀਂ ਉਹਨਾਂ ਨੂੰ ਸਾਂਭ ਕੇ ਪੇਟੀ ਦੇ ਵਿੱਚ ਰੱਖ ਲੈਂਦੇ ਹਾਂ।
ਪਰ ਜਿੱਦਾਂ ਤੁਸੀਂ ਕਿਹਾ ਵੀ ਅੱਜ ਕੱਲ੍ਹ ਕੋਈ ਸਿੱਖਣਾ ਨਹੀਂ ਚਾਹੁੰਦਾ, ਪਰ ਮੈਂ ਤੁਹਾਨੂੰ ਇੱਕ ਬੇਨਤੀ ਕਰੂੰਗੀ ਵੀ ਤੁਸੀਂ ਆਪਣੀਆਂ ਉਹ ਚਾਦਰਾਂ ਹੋ ਗਈਆਂ, ਚਾਹੇ ਉਹ ਨਮੂਨੇ ਹੋ ਗਏ ਜਾਂ ਫੁਲਕਾਰੀ ਦੇ ਤੋਪੇ ਹੋ ਗਏ, ਭਾਵੇਂ ਤੁਸੀਂ ਯੂਟਿਊਬ 'ਤੇ ਕਿਤੇ ਥੋੜ੍ਹੇ ਥੋੜ੍ਹੇ ਪਾ ਕੇ ਛੱਡ ਸਕੋ, ਕੀ ਪਤਾ ਸਾਡੇ ਵਰਗਿਆਂ ਨੂੰ ਹੋਰ ਵੀਹਾਂ ਸਾਲਾਂ ਬਾਅਦ ਅਕਲ ਆਵੇ ਵੀ ਕੀ ਅਸੀਂ ਗਵਾ ਛੱਡਿਆ ਆ, ਮੁੜ ਕੇ ਅਸੀਂ ਫੇਰ ਪਿੱਛੇ ਦੇਖੀਏ ਤਾਂ ਸਾਨੂੰ ਕਿਤੇ ਨਾ ਕਿਤੇ ਕੁਝ ਲੱਭ ਹੀ ਜਾਵੇ।
ਅੱਛਾ ਜੀ। ਸਾਡੀ ਮਾਂ ਵੀ ਬਹੁਤ ਸੁਚੱਜੀ ਸੀ।
ਜੀ।
ਫੁਲਕਾਰੀਆਂ ਬਹੁਤ ਸੀ ਉਹਦੇ ਕੋਲ, ਚਾਦਰਾਂ, ਦਰੀਆਂ ਬਹੁਤ, ਕਢਾਈ ਬਹੁਤ ਸਫਾਈ ਸੀ ਉਹਦੀ। ਮਾਤਾ ਸਾਡੀ ਬਹੁਤ ਸੁਚੱਜੀ ਸੀ।
ਹੂੰ। ਜੀ, ਅੱਗੇ ਸੁਚੱਜੇ ਹੋਣਾ ਇਸ ਚੀਜ਼ ਨੂੰ ਕਹਿੰਦੇ ਹੁੰਦੇ ਸੀ। ਔਰ ਮੈਂ ਸੱਚੀ ਦੱਸਾਂ ਕਿ ਮੈਂ ਜਦੋਂ ਵੀ ਤੁਹਾਡੇ ਵਰਗੀਆਂ ਬਜ਼ੁਰਗ ਔਰਤਾਂ ਵੱਲ ਦੇਖਦੀ ਹਾਂ ਨਾ, ਤੇ ਆਪਣੇ ਆਪ ਨੂੰ ਬੜਾ ਬੌਨੀ ਜਿਹੀ ਮਹਿਸੂਸ ਕਰਦੀ ਹਾਂ ਭਈ ਕਿੰਨੀਆਂ ਮਿਹਨਤੀ ਹੁੰਦੇ ਸੀ ਤੁਸੀਂ ਲੋਕ, ਕਿੰਨੇ ਸਿਰੜੀ, ਔਰ ਇਹ ਸਾਰੇ ਕੰਮਾਂ ਕਾਜਾਂ ਤੋਂ ਬਾਅਦ, ਘਰਦਿਆਂ ਤੋਂ ਬਾਅਦ ਤੁਸੀਂ ਇੰਨਾ ਟਾਈਮ ਵੀ ਰੱਖਦੇ ਹੁੰਦੇ ਸੀ ਭਈ ਆਹ ਸਾਰਾ ਕੁਝ ਵੀ ਕਰ ਲੈਂਦੇ ਸੀ, ਆਪਣੇ ਮਨ ਦੇ ਸ਼ੌਂਕ ਚਾਹੇ।
ਹਾਂਜੀ, ਉਹ
ਜੀ।
ਉਹ ਉਹ ਕੰਮ ਜਦੋਂ ਕਰੀਦਾ ਸੀ ਨਾ ਤੇ ਗਾਂਹ ਸੋਚ ਲਈਦਾ ਸੀ ਵੀ ਹੁਣ ਗਾਂਹ ਅਗਲੇ ਘੰਟੇ 'ਚ ਕੀ ਕਰਨਾ,
ਹਾਂ, ਇੱਕ ਪਲੈਨਿੰਗ ਹੁੰਦੀ ਸੀ ਯਾਨੀ ਹੈ ਨਾ ਪੂਰੀ।
ਵੀ ਅੱਜ ਕੀ ਕੀਤਾ ਤੇ ਕੱਲ ਨੂੰ ਕੀ ਕਰਨਾ।
ਹਾਂ, ਅੱਜ ਕੱਲ੍ਹ ਦਾ ਟਾਈਮ ਤਾਂ ਸਾਡਾ ਬਸ ਨਾ ਫੋਨ ਖਾ ਜਾਂਦੇ ਆ।
ਉਹ ਆਪੇ ਹੀ ਪਰਮਾਤਮਾ ਪਰਮਾਤਮਾ ਵੱਲੋਂ ਆਪ ਹੀ ਉਦਮ ਆ ਜਾਂਦਾ ਵੀ ਆਹ ਵੀ ਕੰਮ ਕਰਨਾ, ਆਹ ਵੀ ਕਰਨਾ।
ਬਿਲਕੁਲ, ਪਰਮਾਤਮਾ ਥੋੜ੍ਹਾ ਜਿਹਾ ਉੱਦਮ ਸਾਡੀ ਸਾਨੂੰ ਵੀ ਬਖਸ਼ੇ, ਤੁਹਾਡੇ ਤੋਂ ਕੁਝ ਸਿੱਖ ਸਕੀਏ ਤੇ ਅਸੀਂ ਵੀ ਤੁਹਾਡੇ ਜਿੰਨਾ ਨਹੀਂ ਤਾਂ ਥੋੜ੍ਹਾ ਜਿਹਾ ਉੱਦਮ ਕਰਕੇ ਕੁਛ ਨਾ ਕੁਛ ਅੱਗੇ ਜਿਹੜਾ ਸਿੱਖਦੇ ਰਹੀਏ ਤੇ ਸਿਖਾਉਂਦੇ ਰਹੀਏ ਆਉਣ ਵਾਲੀ ਪੀੜ੍ਹੀ ਨੂੰ, ਤਾਂ ਕਿ ਇੱਦਾਂ ਨਾ ਹੋਵੇ ਕਿ ਬਿਲਕੁਲ ਹੀ ਖਤਮ ਹੋ ਜਾਵੇ ਇਹਨਾਂ ਚੀਜ਼ਾਂ ਦੇ ਜਿਹੜੇ ਨਾਂ ਨਿਸ਼ਾਨ ਆ ਉਹ ਵੀ ਨਾ ਬਚਣ, ਤੇ ਫਿਰ ਪਛਤਾਵਾ ਜ਼ਰੂਰ ਹੋਣਾ। ਅੱਛਾ, ਇੱਕ ਚੀਜ਼ ਹੋਰ ਵੀ ਜੀ, ਤੁਸੀਂ ਉਹ ਮੇਲ ਜਦੋਂ ਆਉਂਦੇ ਹੁੰਦੇ ਸੀ ਜਾਂ ਜਾਗੋ ਨਿਕਲਦੀ ਹੁੰਦੀ ਸੀ, ਤੁਸੀਂ ਉਹ ਚੀਜ਼ਾਂ ਵੀ ਦੇਖੀਆਂ ਹੋਣੀਆਂ ਹੈ ਨਾ। ਔਰ ਅੱਜ ਕੱਲ੍ਹ ਦੇ ਜੇ ਗਿੱਧਿਆਂ ਦੀ ਗੱਲ ਕਰੀਏ ਜਾਂ ਭੰਗੜੇ ਦੀ ਗੱਲ ਕਰੀਏ ਤੇ ਸਾਰਾ ਕੁਛ ਸਟੇਜੀ ਹੁੰਦਾ ਜਾਂਦਾ ਆ।
ਹਾਂਜੀ।
ਸਟੇਜਾਂ ਦੇ ਉੱਤੇ ਬੇਸ਼ੱਕ ਹੁਣ ਉਹ ਐਨਰਜੀ ਬਹੁਤ ਹੋ ਗਈ ਆ, ਐਕਸ਼ਨ ਬੜੇ ਸੋਹਣੇ ਸੋਹਣੇ ਹੋ ਗਏ ਆ, ਸਾਰਾ ਕੁਝ ਹੋ ਗਿਆ, ਪਰ ਜਦੋਂ ਤੁਸੀਂ ਇਹ ਗਿੱਧੇ ਜਾਂ ਭੰਗੜੇ ਦੇਖਦੇ ਆ ਤੇ ਤੁਹਾਨੂੰ ਕੀ ਮਹਿਸੂਸ ਹੁੰਦਾ ਜਿਹੜੇ ਸਟੇਜਾਂ 'ਤੇ ਪੈਂਦੇ ਆ? ਕੀ ਫਰਕ ਆ ਇਹਦੇ ਵਿੱਚ, ਇੱਕ ਸਟੇਜਾਂ 'ਤੇ ਪੈਣ ਵਾਲੇ ਲੋਕ ਨਾਚ ਜਿਹੜੇ ਆ ਤੇ ਜਿਹੜੇ ਅਸਲ 'ਚ ਤੁਸੀਂ ਦੇਖੇ ਹੋਏ ਆ ਆਪਣੇ ਵਿਹੜਿਆਂ 'ਚ ਪੈਂਦੇ ਉਹਨਾਂ ਦੇ ਵਿੱਚ?
ਜਿਹੜੇ ਅਸਲ 'ਚ ਦੇਖੇ ਸਾਨੂੰ ਸਾਨੂੰ ਤੇ ਉਹੀ ਚੰਗੇ ਲੱਗਦੇ ਆ, ਅਸਲ ਵਾਲੇ।
ਹਾਂ। ਹਾਂਜੀ।
ਇਹ ਸਟੇਜਾਂ ਵਾਲੇ ਸਾਨੂੰ ਚੰਗੇ ਨਹੀਂ ਲੱਗਦੇ, ਰੌਲਾ ਬਹੁਤ ਪੈਂਦਾ, ਸਮਝ ਨਹੀਂ ਲੱਗਦੀ।
ਰੌਲਾ ਜ਼ਿਆਦਾ ਹੋ ਗਿਆ, ਹਾਂਜੀ, ਹੈ ਨਾ, ਠੀਕ ਹੈ।
ਹਾਂਜੀ।
ਹੂੰ, ਤੇ ਕੋਈ ਇਹੋ ਜਿਹਾ ਯਾਦ ਹੈ ਤੁਹਾਨੂੰ ਪਈ ਜਿਹੜੀ ਜਾਗੋ ਰਾਤ ਨੂੰ ਨਿਕਲਦੀ ਹੁੰਦੀ ਸੀ, ਕਿਹੋ ਜਿਹਾ ਹੁੰਦਾ ਸੀ ਨਜ਼ਾਰਾ ਉਹ ਤੇ ਕਿਹੋ ਜਿਹੀਆਂ ਬੋਲੀਆਂ ਹੁੰਦੀਆਂ ਸੀਗੀਆਂ ਨਾਲ? ਤੁਸੀਂ ਸਾਨੂੰ ਜਾਗੋ ਦੀਆਂ ਜੇ ਇੱਕ ਦੋ ਬੋਲੀਆਂ ਵੀ ਸਿਖਾ ਸਕੋ ਤੇ।
ਹਾਂਜੀ। ਛਾਵਾ ਜੀ ਹੁਣ ਜਾਗੋ ਆਈ ਆ, ਛਾਵਾ ਜੀ ਹੁਣ ਜਾਗੋ ਆਈ ਆ, ਜਾਗ ਜੱਟਾ ਵੇ ਜਾਗੋ ਆਈ ਆ।
ਪੰਚੋ ਵੇ ਸਰਪੰਚੋ ਲੰਬੜਦਾਰੋ ਵੇ ਹੁਣ ਜਾਗ ਆਈ, ਜਾਗੋ ਆਇਆ ਜਾਗ ਜੱਟਾ ਵੇ ਜਾਗੋ ਆਇਆ। ਇਹ ਸਭ ਇਸੇ ਤਰ੍ਹਾਂ
ਜੀ। ਹੂੰ।
ਕਿਤਾਬ 'ਚ ਪਾਏ ਹੋਏ ਸਾਰੇ।
ਅੱਛਾ, ਇਹ ਕਿਤਾਬ ਦੇ ਵਿੱਚ ਕਿ ਅ, ਅ, ਕਿ- ਕਿਹੜੀ ਕਿਤਾਬ ਜਿਹੜੀ ਕਿਤੇ ਮਿਲਣੀ ਮਾਏ?
ਹਾਂਜੀ, ਕਿਤੇ ਮਿਲਣੀ ਮਾਏ ਤੇ ਸਾਰਾ ਹੀ ਪਾਇਆ ਹੋਇਆ ਹੈ। ਜਾਗੋ, ਨਹਾਈ ਧੋਈ, ਘੋੜੀਆਂ, ਸੁਹਾਗ, ਨਾਨਕਾ ਮੇਲ ਆਉਣ ਦੇ ਗੀਤ।
ਠੀਕ ਹੈ। ਠੀਕ ਹੈ। ਜੀ, ਸੋ ਸਾਰੀਆਂ ਰਸਮਾਂ ਜਿਹੜੀਆਂ ਹੁੰਦੀਆਂ ਸੀਗੀਆਂ ਇੱਕ ਪੰਜਾਬੀ ਦੀ ਜ਼ਿੰਦਗੀ ਦੇ ਵਿੱਚ, ਉਹਦੇ ਨਾਲ ਲੋਕ ਗੀਤ ਕਿਤੇ ਨਾ ਕਿਤੇ ਹੱਥ ਫੜ ਕੇ ਤੁਰੇ ਰਹਿੰਦੇ ਸੀ, ਉਹ ਤੁਸੀਂ ਸਾਰਿਆਂ ਨੂੰ ਕਲਮਬੱਧ ਕੀਤਾ ਹੋਇਆ ਇਹਨਾਂ ਕਿਤਾਬਾਂ ਦੇ ਵਿੱਚ।
ਹਾਂਜੀ।
ਹੂੰ, ਜੀ ਠੀਕ ਹੈ। ਅੱਛਾ, ਤੇ ਪਹਿਰਾਵਾ ਕਿਹੋ ਜਿਹਾ ਹੁੰਦਾ ਸੀ? ਚਲੋ ਇੱਕ ਸੂਟ ਸਲਵਾਰ ਤੇ ਸਾਨੂੰ ਪਤਾ ਸੀ, ਆਪਣੇ ਬਜ਼ੁਰਗਾਂ ਦੇ ਸਾਧ ਮੁਰਾਦੇ ਜਿਹੇ ਦੇਖੇ ਹੋਏ ਆ, ਪਰ ਜਿੱਦਾਂ ਇੱਕ ਘੱਗਰੇ ਫੇਰ ਵਾਲੇ ਘੱਗਰਿਆਂ ਦੀ ਗੱਲ ਕਰੀਏ ਤੇ ਤੁਸੀਂ ਉਹ ਵੀ ਦੇਖੇ ਹੋਏ ਆ ਜਦੋਂ ਮੇਲ ਤੇ ਆਉਂਦੀਆਂ ਹੁੰਦੀਆਂ ਸੀਗੀਆਂ, ਤੇ ਕਿਉਂਕਿ ਅਸੀਂ ਤਾਂ ਉਹ ਹੁਣ ਸਟੇਜਾਂ ਤੇ ਹੀ ਦੇਖੀਆਂ ਚੀਜ਼ਾਂ, ਪਰ ਬੜਾ ਦਿਲ ਕਰਦਾ ਕਿ ਉਹ ਅਸਲ ਵਾਲੇ ਘੱਗਰੇ ਜਿਹੜੇ ਆ ਉਹ ਕਿਹੋ ਜਿਹੇ ਹੁੰਦੇ ਸੀ, ਕਿੱਡੇ ਕਿੱਡੇ ਫੇਰ ਦੇ ਹੁੰਦੇ ਸੀ ਜਿਹੜੀਆਂ ਪਾਉਂਦੀਆਂ ਹੁੰਦੀਆਂ ਸੀਗੀਆਂ ਸਾਡੀਆਂ ਪੰਜਾਬਣਾਂ।
ਹਾਂਜੀ, ਘੱਗਰਾ ਬਹੁਤ ਵੱਡੇ ਭਾਰੇ ਘੱਗਰੇ ਹੁੰਦੇ ਸੀ। ਸਾਡੀ ਦਾਦੀ ਜੀ ਦਾ ਵੀ ਘੱਗਰਾ ਵੇਖਿਆ ਹੋਇਆ ਸੀ।
ਜੀ।
ਉਹ ਸਲਵਾਰ ਦੇ ਉੱਤੋਂ ਦੀ ਘੱਗਰਾ ਪਾ ਕੇ ਬਾਹਰ ਨਿਕਲਦੇ ਸੀ। ਬਾਹਰ ਜਦੋਂ ਜਾਣਾ ਨਾ ਉਦੋਂ ਘੱਗਰੇ ਤੋਂ ਬਿਨਾਂ ਨਹੀਂ ਜਾਣ ਦਿੰਦੇ।
ਅੱਛਾ, ਯਾਨੀ ਸਲਵਾਰ ਦੇ ਉੱਤੋਂ ਘੱਗਰਾ ਪਾਉਣਾ ਜ਼ਰੂਰੀ ਹੁੰਦਾ ਸੀ।
ਹਾਂਜੀ, ਵੀ ਬਾਹਰ ਕਿਸੇ ਨੂੰ ਤੁਰਦੇ ਦੀ ਚਾਲ ਦਾ ਨਹੀਂ ਪਤਾ ਲੱਗਣਾ ਚਾਹੀਦਾ।
ਅੱਛਾ, ਠੀਕ ਹੈ, ਠੀਕ ਹੈ ਜੀ।
ਇਹ ਘੱਗਰਾ ਘੱਗਰਾ ਪਾਉਂਦੇ ਸੀ।
ਤੇ ਉਹ
ਸਾਡੀ ਦਾਦੀ ਜੀ ਆਂਦੀ ਜਦੋਂ ਗੇਟੋਂ ਬਾਹਰ ਹੋਣਾ ਤੇ ਘੱਗਰਾ ਪਾ ਕੇ ਬਾਹਰ ਜਾਣਾ।
ਵਾਹ! ਤੇ ਕ- ਕੱਪੜਾ ਕਿਹੜਾ ਹੁੰਦਾ ਸੀ ਉਦੋਂ ਉਹ ਘੱਗਰਿਆਂ ਦਾ?
ਕੱਪੜਾ ਸੂਤੀ ਹੀ ਹੁੰਦਾ ਸੀ।
ਅੱਛਾ, ਠੀਕ ਹੈ। ਤੇ ਨਾਲ ਫੁਲਕਾਰੀ ਵੀ ਲਈ ਹੋਣੀ। ਤੇ ਹੁਣ ਜਦੋਂ ਮੈਂ ਫੁਲਕਾਰੀਆਂ ਦੇਖਦੀ ਹਾਂ ਆਪਣੇ ਦਾਦੀ ਦੀਆਂ ਤੇ ਮੈਂ ਤਾਂ ਹੈਰਾਨ ਹੋ ਜਾਂਦੀ ਹਾਂ ਵੀ ਇਹ ਏਡੀਆਂ ਵੱਡੀਆਂ ਵੱਡੀਆਂ ਫੁਲਕਾਰੀਆਂ ਸੰਭਾਲਣੀਆਂ ਹੀ ਬੜੀਆਂ, ਹੈ ਨਾ?
ਹਾਂਜੀ। ਹਾਂਜੀ।
ਅੱਛਾ, ਤੁਸੀਂ ਅ, ਇਹ ਦੱਸੋ ਕਿ ਅਜੇ ਤੱਕ ਜਿਹੜਾ ਕੋਈ ਗੀਤ ਤੁਸੀਂ ਕਲਮਬੱਧ ਨਹੀਂ ਕੀਤਾ ਹੋਇਆ ਇਹਨਾਂ ਕਿਤਾਬਾਂ ਦੇ ਵਿੱਚ, ਉਹ ਕੋਈ ਗੀਤ ਸੁਣਾਓ ਸਾਨੂੰ।
ਥਾਲ ਭਰਿਆ ਮੋਤੀਆਂ ਮੋਤੀਆਂ ਚੱਲੀ ਸਾਂ ਪਾਂਦੇ ਜੀ ਦੇ ਪਾਸ। ਥਾਲ ਭਰਿਆ ਮੋਤੀਆਂ, ਖੋਲੀ ਵੇ ਪਾਂਦਾ ਪੱਤਰੀ ਪੱਤਰੀ ਕਦੋਂ ਘਰ ਆਊ ਮੇਰਾ ਲਾਲ। ਖੋਲੀ ਵੇ ਪਾਂਦਾ ਪੱਤਰੀ, ਖੋਲੀ ਨੀ ਬੀਬੀ ਪੱਤਰੀ ਪੱਤਰੀ ਬਾਰੀਂ ਤੇ ਵਰਸੀ ਤੇਰਾ ਲਾਲ, ਹੋਲੀ ਨੀ ਬੀਬੀ ਪੱਤਰੀ।
ਬਹੁਤ ਵਧੀਆ, ਬਹੁਤ ਵਧੀਆ। ਔਰ ਕਿੰਨੀ ਸੁਰੀਲੀ ਆਵਾਜ਼ ਹੈ ਤੁਹਾਡੀ। ਮੇਰੇ ਵਰਗੀ ਨੇ ਆਹ ਗਾਣਾ ਗਾਉਣਾ ਹੋਵੇ ਨਾ, ਤੁਹਾਡੇ ਵਾਲਾ ਗੀਤ ਮੈਂ ਗਾਵਾਂ ਤੇ ਮੈਂ ਤਾਂ ਸਾਹੋ ਸਾਹੀ ਹੋਈ ਫਿਰਾਂ। ਸੋ ਅਜੇ ਤੱਕ ਵੀ ਤੁਹਾਡੀ ਆਵਾਜ਼ ਕਿੱਡੀ ਬੁਲੰਦ ਹੈ ਔਰ ਮੈਂ ਅੰਦਾਜ਼ਾ ਲਾ ਸਕਦੀ ਹਾਂ ਵੀ ਸਹੀ ਗੱਲ ਹੈ, ਜਦੋਂ ਤੁਸੀਂ ਗਾਉਂਦੇ ਹੋਵੋਗੇ ਉਹ ਟਾਹਲੀਆਂ ਥੱਲੇ ਬੈਠ ਕੇ।
ਇਹ ਗੀਤ ਬਹੁਤ ਲੰਬਾ ਏ ਤੇ ਓਦਾਂ ਹੀ ਸੁਣਾਇਆ ਸੀ ਤੁਹਾਨੂੰ।
ਲੰਬੇ ਗੀਤ ਹੁੰਦੇ ਸੀ ਜੀ, ਲੰਬੇ ਹੁੰਦੇ ਸੀ।
ਬਹੁਤ ਲੰਬਾ ਏ। ਹਾਂਜੀ।
ਔਰ ਮੈਨੂੰ ਲੱਗਦਾ ਇਹ ਲੋ ਅੱਗੇ ਕਿਸੇ ਨੂੰ ਤੁਸੀਂ ਸ਼ਰੇਆਮ ਗੱਲ ਕਹਿ ਨਹੀਂ ਸਕਦੇ ਹੁੰਦੇ ਸੀ, ਨਾ ਨਨਾਣ ਨੂੰ, ਨਾ ਸੱਸ ਨੂੰ, ਨਾ ਕਿਸੇ ਨੂੰ। ਸੋ ਮੈਨੂੰ ਲੱਗਦਾ ਉਹ ਲੋਕ ਗੀਤਾਂ ਦੇ ਜ਼ਰੀਏ ਜਾਂ ਬੋਲੀਆਂ ਦੇ ਜ਼ਰੀਏ ਇੱਕ ਦੂਜੇ ਨੂੰ ਨਿਹੋਰੇ ਮਾਰ ਲਈਦੇ ਸੀਗੇ ਜਾਂ ਗੁੱਸਾ ਗਿਲਾ ਜਿਹੜਾ ਉਹ ਲੋਕ ਗੀਤਾਂ ਦੇ ਜ਼ਰੀਏ ਕੱਢ ਲਈਦਾ ਸੀ, ਗੀਤਾਂ 'ਚ ਹੀ।
ਹਾਂਜੀ, ਇਹ ਗੀਤਾਂ ਵਿੱਚ ਹੀ ਸਾਰਾ ਕੁਛ। ਹਾਂਜੀ।
ਹਮ, ਜੀ। ਸੋ ਸੱਸਾਂ ਬਾਝ ਨਾ ਪੀੜ੍ਹੀਆਂ ਢਹਿੰਦੀਆਂ ਨੇ, ਇਹ ਜਿਹੜੀ ਕਿਤਾਬ ਹੈ ਇਹਦੇ ਵਿੱਚ ਇਹਦੇ ਵਿੱਚ ਕਿਸ ਤਰ੍ਹਾਂ ਦੇ ਲੋਕ ਗੀਤ ਜਿਹੜੇ ਤੁਸੀਂ ਸ਼ਾਮਿਲ ਕੀਤੇ ਨੇ?
ਹੁਣ ਤੁਹਾਨੂੰ ਹਾਂਜੀ, ਜੁੱਤੀ ਵਾਲਾ ਸੁਣਾਉਂਦੇ ਹਾਂ, ਜੁੱਤੀ, ਪੰਜਾਬੀ ਜੁੱਤੀ ਵਾਲਾ ਗੀਤ।
ਹਾਂ, ਵਾਹ ਜੀ ਵਾਹ, ਜ਼ਰੂਰ। ਹੂੰ ਹੂੰ।
ਜੁੱਤੀ ਨਾਰੋਵਾਲ ਦੀ ਸਤਾਰਿਆਂ ਜੜਤ ਜੜੀ, ਜੜਤ ਜੜੀ, ਹਾਏ ਵੇ ਰੱਬਾ ਜੁੱਤੀ ਹੋਵੇ ਤਾਂ ਇਹੋ ਜਿਹੀ, ਇਹੋ ਜਿਹੀ ਰੱਬਾ ਜੁੱਤੀ ਹੋਵੇ ਤਾਂ ਇਹੋ ਜਿਹੀ। ਪਾ ਜੁੱਤੀ ਮੈਂ ਤੁਰ ਪਈ, ਮੇਰੇ ਪੱਬਾਂ ਤੇ ਧੂੜ ਪਈ, ਧੂੜ ਪਈ, ਹਾਏ ਵੇ ਰੱਬਾ ਮੇਰੀ ਜੁੱਤੀ ਦੀ ਆਬ ਗਈ, ਆਬ ਗਈ ਰੱਬਾ ਮੇਰੀ ਜੁੱਤੀ ਦੀ ਆਬ ਗਈ।
ਜੀ ਵੀ ਜੀ, ਮੈਨੂੰ ਲੱਗਦਾ ਵੀ ਅੱਗੇ ਇੱਕ ਪੂਰੀ ਕਹਾਣੀ ਨੂੰ ਹੀ ਗੀਤ ਦੇ ਵਿੱਚ ਤੋਰਿਆ ਜਾਂਦਾ ਹੁੰਦਾ ਸੀ, ਹੈ ਨਾ? ਇੱਕ ਪੂਰੀ ਕਹਾਣੀ।
ਹਾਂਜੀ ਹਾਂਜੀ।
ਪਰ ਮੈਂ ਹੈਰਾਨ ਆ ਕਿ ਤੁਸੀਂ ਇਹ ਸਾਰੀ ਇਹ ਇਹੋ ਜਿਹੇ ਪਤਾ ਨਹੀਂ ਗੀਤ ਤੁਹਾਨੂੰ ਹੋਰ ਕਿੰਨੇ ਆਉਂਦੇ ਹੋਣੇ ਆ, ਔਰ ਇਹਨਾਂ ਨੂੰ ਜ਼ੁਬਾਨੀ ਯਾਦ ਰੱਖਣਾ ਕਮਾਲ ਦੀ ਗੱਲ ਹੈ ਵੈਸੇ, ਹੈ ਨਾ? ਤੇ ਸਾਨੂੰ ਤਾਂ ਹੁਣ ਆਪਣਾ ਫੋਨ ਨੰਬਰ ਵੀ ਨਹੀਂ ਯਾਦ ਰਹਿੰਦਾ, ਇਹੋ ਜਿਹੀ ਯਾਦਦਾਸ਼ਤ ਹੋਈ ਜਾਂਦੀ ਅੱਗੇ ਤੋਂ ਅੱਗੇ ਸਾਡੀ।
ਇੱਕ ਹੋਰ ਆਖਰੀ ਸਵਾਲ ਮੈਂ ਜਿਹੜਾ ਤੁਹਾਨੂੰ ਪੁੱਛਣਾ ਹੈ ਕਿ ਜਿੱਦਾਂ ਤੁਸੀਂ ਕਿਹਾ ਵੀ ਤੁਹਾਡੇ ਦਾਦੀ ਜੀ ਇਹ ਗੀਤ ਗਾਉਂਦੇ ਹੁੰਦੇ ਸੀਗੇ ਟਾਹਲੀ ਦੇ ਥੱਲੇ ਚਰਖਾ ਡਾਹ ਕੇ, ਚਲੋ ਹੁਣ ਚਰਖਾ ਨਹੀਂ ਡਾਹੁੰਦੇ ਹੋਣੇ, ਪਰ ਜਦੋਂ ਬਾਹਰ ਵਿਹੜੇ 'ਚ ਮੰਜੇ ਤੇ ਬੈਠੇ ਹੁੰਦੇ ਆ, ਕੀ ਤੁਸੀਂ ਇਹ ਗਾਣੇ ਅਜੇ ਵੀ ਗਾਉਂਦੇ ਆ ਉੱਦਾਂ ਹੀ?
ਹਾਂਜੀ।
ਤੇ ਕਿਹੜੇ ਲਾਗੇ ਛਾਗੇ ਤੁਹਾਡੇ ਤੁਹਾਡੇ ਪੋਤੀਆਂ ਦੋਹਤੀਆਂ ਜਾਂ ਹੋਰ ਬੱਚੇ ਜਿਹੜੇ ਆਲੇ ਦੁਆਲੇ ਆ, ਉਹਨਾਂ ਦੇ ਕੰਨਾਂ 'ਚ ਇਹ ਗਾਣੇ ਪੈਂਦੇ ਰਹਿੰਦੇ ਆ? ਕੀ ਉਹਨਾਂ ਨੇ ਕਦੀ ਕੋਈ ਇੰਟਰਸਟ ਸ਼ੋਅ ਕੀਤਾ ਭਈ ਹਾਂਜੀ ਅਸੀਂ ਵੀ ਸਿੱਖੀਏ ਕੁਛ ਇਹਨਾਂ 'ਚੋਂ?
ਨਹੀਂ, ਗੱਲਾਂ ਕੋਈ ਗਾਣਾ ਸੁਣ ਕੇ ਰਾਜੀ ਨਹੀਂ ਹੈਗਾ। ਸਾਰੇ ਆਪਦੇ ਫੋਨਾਂ 'ਚ ਹੀ ਰੁੱਝੇ ਰਹਿੰਦੇ ਆ।
ਹੂੰ। ਬਸ ਗੱਲ ਤੇ ਇਹੀ ਹੈ ਜੀ। ਹੂੰ।
ਫੋਨਾਂ ਫੋਨਾਂ 'ਚ ਧਿਆਨ ਜ਼ਿਆਦਾ ਹੋ ਗਿਆ ਤੇ ਗਾਣਾ ਨਹੀਂ ਕੋਈ ਸੁਣ ਕੇ ਰਾਜੀ।
ਹੂੰ।
ਉਹ ਆਪਦੇ ਲੋਟ 'ਚ ਹੀ ਮੈਂ ਤਾਂ ਗਾ ਲੈਂਦੀ ਜਦੋਂ ਜਦੋਂ ਜੀ ਕੀਤਾ।
ਚਲੋ। ਹਾਂ, ਨਹੀਂ ਤੁਸੀਂ ਜ਼ਰੂਰ ਗਾਉਂਦੇ ਰਿਹਾ ਕਰੋ। ਕਈ ਵਾਰੀ ਜਦੋਂ ਮੈਨੂੰ ਯਾਦ ਆ ਅਸੀਂ ਵੀ ਛੋਟੇ ਹੋਈਦਾ ਸੀਗਾ ਤੇ ਦਾਦੀ ਹੁਣੀ ਸਾਡੇ ਗਾਉਂਦੇ ਹੁੰਦੇ ਸੀਗੇ ਇੱਦਾਂ ਹੀ ਵਿਹੜੇ 'ਚ ਬੈਠੇ ਹੋਏ, ਤੇ ਉਹ ਇਸ ਕਰਕੇ ਨਹੀਂ ਗਾਉਂਦੇ ਹੁੰਦੇ ਸੀ ਵੀ ਮੈਂ ਇਹਨਾਂ ਨੂੰ ਸਿਖਾਉਣਾ ਆ, ਉਹ ਗਾਉਂਦੇ ਹੁੰਦੇ ਸੀ। ਪਰ ਅੱਜ ਅਸੀਂ ਉਹੀ ਜਿਹੜੇ ਸੁਹਾਗ ਆ, ਕਈ ਵਾਰੀ ਜਦੋਂ ਅਸੀਂ ਭੈਣਾਂ ਆਪਸ ਦੇ ਵਿੱਚ ਇਕੱਠੀਆਂ ਹੁੰਦੀਆਂ ਤੇ ਅਸੀਂ ਜ਼ਰੂਰ ਗਾਈਦੇ ਆ ਜੀ।
ਉਹ ਆਪਦੇ ਹਾਂਜੀ, ਉਹ ਆਪਦੇ ਵਿਰਾਗ ਵਿੱਚ ਹੀ ਲੱਗੇ ਰਹਿੰਦੇ ਸੀ।
ਆਪ ਦੇ ਵੈਰਾਗ ਦੇ ਵਿੱਚ ਔਰ ਆਪਣੇ ਆਪ ਲਈ ਸਭ ਤੋਂ ਵੱਡੀ ਗੱਲ ਆ ਕਿ ਸਾਡੇ ਬਜ਼ੁਰਗਾਂ ਨੇ ਜ਼ਿੰਦਗੀਆਂ ਜਿਹੜੀਆਂ ਜੀਆਂ ਹੋਈਆਂ ਨਾ ਜੀ, ਉਹ ਆਪਣੇ ਆਪ ਲਈ ਜੀਆਂ ਹੋਈਆਂ ਆ। ਅੱਜ ਕੱਲ੍ਹ ਅਸੀਂ ਸ਼ੋਅ ਆਫ ਦੇ ਵਿੱਚ ਇੰਨੇ ਜ਼ਿਆਦਾ ਪੈ ਗਏ ਆ ਕਿ ਆਪਣੇ ਲਈ ਘੱਟ ਹੁੰਦਾ, ਦੂਸਰਿਆਂ ਨੂੰ ਦਿਖਾ ਦਈਏ, ਦੂਸਰਿਆਂ ਨੂੰ ਸੁਣਾ ਦਈਏ ਤੇ ਦੂਸਰਿਆਂ ਨੂੰ ਦਿਖਾ ਦਈਏ। ਇਹੀ ਚੱਕਰ ਜਿਹੜਾ ਅੱਜ ਚੱਲਦਾ ਪਿਆ, ਇਸੇ ਕਰਕੇ ਹੀ ਕੁਛ ਯਾਦ ਨਹੀਂ ਰਹਿੰਦਾ। ਐਡੀਆਂ ਐਡੇ ਗਾਣੇ ਜਿਹੜੇ ਬੀਜੀ ਨੇ ਸਾਨੂੰ ਸੁਣਾਏ ਆ, ਸਾਡੇ ਕਿੱਥੇ ਵੱਸ ਆ ਵੀ ਇਹਨਾਂ ਨੂੰ ਇੰਨਾ ਯਾਦ ਰੱਖ ਸਕੀਏ। ਸੋ ਇਹਨਾਂ ਬਜ਼ੁਰਗਾਂ ਤੋਂ ਕੁਛ ਨਾ ਕੁਛ ਸਿੱਖਦੇ ਰਹੀਏ। ਇਹ ਇਹ ਬੜਾ ਅਨਮੋਲ ਧਰੋਹਰ ਆ ਸਾਡੇ ਕੋਲ, ਔਰ ਇਹਨਾਂ ਦੇ ਜਾਣ ਤੋਂ ਬਾਅਦ ਸਾਡੇ ਪੱਲੇ ਕੁਛ ਵੀ ਨਹੀਂ ਬਚਣਾ। ਸੋ ਜਿੰਨਾ ਕਿ ਇਹਨਾਂ ਤੋਂ ਲੈ ਕੇ ਸੰਭਾਲ ਸਕੀਏ, ਓਨੀ ਕੁ ਕੋਸ਼ਿਸ਼ ਜ਼ਰੂਰ ਕਰਦੇ ਰਹੀਏ। ਸੋ ਬੀਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਅੱਜ ਸਾਡੇ ਨਾਲ ਆਪਣੇ ਗੀਤਾਂ ਦੀ ਔਰ ਆਪਣੀ ਯਾਦਾਂ ਦੀ ਸਾਂਝ ਪਾਉਣ ਲਈ।
ਇੱਕ ਇੱਕ ਗੀਤ ਸੁਣਾਵਾਂਗੇ ਤੁਹਾਨੂੰ।
ਹਾਂਜੀ, ਚਲੋ ਜ਼ਰੂਰ, ਕਿਉਂ ਨਹੀਂ।
ਇੱਕ ਗੀਤ।
ਜੀ ਜੀ, ਜ਼ਰੂਰ ਜ਼ਰੂਰ।
ਕੈਂਠਾ ਵੀ ਮੰਗਦਾ ਮਾਏ, ਮਾਲਾ ਵੀ ਮੰਗਦਾ, ਨਾਲੇ ਮੰਗਦਾ ਨੀ ਮਾਏ ਅਧੀਆ ਸ਼ਰਾਬ ਦਾ।
ਅੱਛਾ ਜੀ, ਹਾਂ।
ਕੈਂਠਾ ਦੇ ਦੇ ਧੀਏ ਨੀ ਮਾਲਾ ਸਾਂਭ ਧੀਏ, ਮੱਥੇ ਮਾਰਦੇ ਧੀਏ ਨੀ ਇਸ ਬੇਈਮਾਨ ਦੇ। ਭੀਮ ਵੀ ਖਾ ਗਿਆ ਮਾਏ, ਪੋਸਤ ਪੀ ਗਿਆ, ਤਾੜੀਆਂ ਮਾਰਦਾ ਨੀ ਮਾਏ ਵਿੱਚ ਬਾਜ਼ਾਰ ਦੇ। ਜਨਮ ਵੀ ਦਿੱਤਾ ਧੀਏ, ਕਰਮ ਵੀ ਦਿੱਤਾ, ਅਸਾਂ ਨਾ ਵੇਖੇ ਧੀਏ ਲੇਖ ਜੋ ਤੇਰੇ।
ਜੀ। ਸੋ ਇਹਦੇ ਵਿੱਚ ਉਹਨਾਂ ਅਮਲੀਆਂ ਦੀ ਗੱਲ ਹੈ ਨਾ, ਜੋ ਸਾਡੇ ਕਿਤੇ ਨਾ ਕਿਤੇ ਆਲੇ ਦੁਆਲੇ ਕੋਈ ਨਾ ਕੋਈ ਹੁੰਦਾ ਸੀ, ਪਰ ਮੈਨੂੰ ਲੱਗਦਾ ਉਦੋਂ ਕੋਈ ਇੱਕ ਅੱਧਾ ਹੀ ਹੁੰਦਾ ਸੀਗਾ ਪਿੰਡਾਂ ਦੇ ਵਿੱਚ ਇਹੋ ਜਿਹਾ। ਨਹੀਂ ਬੀਜੀ, ਅੱਜ ਕੱਲ੍ਹ ਇਹ ਜ਼ਿਆਦਾ ਫਿਰ ਤਾਦਾਦ ਹੋ ਗਈ ਅੱਜ ਕੱਲ੍ਹ, ਤੇ ਜੇ ਨਸ਼ਿਆਂ ਦੀ ਗੱਲ ਕਰੀਏ ਤੇ ਉਦੋਂ ਪਿੰਡਾਂ 'ਚ ਕੋਈ ਇੱਕ ਅੱਧਾ ਅਮਲੀ ਜਿਹਾ ਹੁੰਦਾ ਹੁੰਦਾ ਸੀਗਾ, ਜਿਹਦੀ ਗੱਲ ਤੁਸੀਂ ਪਾਈ ਹੈ, ਤੋਰੀ ਹੈ।
ਹਾਂਜੀ, ਤੇ ਲੋਕਾਂ ਨੇ ਲੋਕ ਗੀਤ ਜਿਹੜੇ ਆ ਨਾ ਹੱਡੀ ਹੰਢਾਏ ਸਾਰੇ, ਹੱਡੀ ਹੰਢਾਏ ਤੇ ਉਹ ਆਪਣੇ ਆਪ ਹੀ ਅੰਦਰੋਂ ਬੋਲ ਨਿਕਲੀ ਜਾਂਦੇ ਆ।
ਹੱਡੀ ਹਟਾਈ ਸੀ ਜੀ। ਜੀ ਬਿਲਕੁਲ, ਉਹ ਦਿਸ ਰਿਹਾ ਜਿਹੜਾ ਫਲੋ, ਇੱਕ ਜਿੱਦਾਂ ਇੱਕ ਵਗਦੀ ਨਹੀਂ ਹੁੰਦੀ ਨਦੀ, ਤੁਹਾਡੇ ਅੰਦਰ ਲੋਕ ਗੀਤ ਐ ਵਗਦੇ ਪਏ ਆ, ਔਰ ਸਾਡੀ ਇਹ ਅਰਦਾਸ ਹੈ ਕਿ ਉਹ ਇੱਦਾਂ ਹੀ ਵਗਦੇ ਰਹਿਣ ਤੇ ਉਹਨਾਂ ਦੇ ਵਿੱਚੋਂ ਥੋੜ੍ਹੀਆਂ ਥੋੜ੍ਹੀਆਂ ਬੁੱਕਾਂ ਭਰ ਕੇ ਅਸੀਂ ਵੀ ਆਪਣਾ ਸੀਨਾ ਜਿਹੜਾ ਉਠਾਰਦੇ ਰਹੀਏ।
ਹਾਂਜੀ।
ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਅੱਜ ਦੇ ਪ੍ਰੋਗਰਾਮ ਦੇ ਵਿੱਚ ਸਾਂਝ ਪਾਉਣ ਲਈ। ਜ਼ਰੂਰ ਅਸੀਂ ਜਲਦੀ ਹੀ ਫੇਰ ਕਿਤੇ ਸਬੱਬ ਬਣਿਆ ਤਾਂ ਤੁਹਾਡੇ ਨਾਲ ਗੱਲਬਾਤ ਕਰਕੇ ਤੁਹਾਡੇ ਤੋਂ ਜ਼ਰੂਰ ਸੁਣਾਂਗੇ।
ਅੱਛਾ ਜੀ।
ਜੀ
ਤੁਹਾਡਾ ਵੀ ਬਹੁਤ ਧੰਨਵਾਦ ਜਿੰਨਾ ਟਾਈਮ ਕੱਢਿਆ, ਸਾਨੂੰ ਇਹ ਮੌਕਾ ਦਿੱਤਾ।
ਜੀ ਵੀ ਜੀ। ਸੋ ਬਿਲਕੁਲ ਜੀ, ਮੈਨੂੰ ਲੱਗਦਾ ਵੀ ਸਾ ਸਾਰੇ ਸਾਡੇ ਜਿਹੜੇ ਦਰਸ਼ਕ ਆ, ਇਹਨਾਂ ਨੇ ਪ੍ਰੋਗਰਾਮ ਦੇਖਦੇ ਸੁਣਦੇ ਕਿਤੇ ਨਾ ਕਿਤੇ ਜ਼ਰੂਰ ਮੇਰੇ ਵਰਗੇ ਜਿਹੜੇ ਪਿੰਡਾਂ ਦੇ ਵਿੱਚ ਜਿਨ੍ਹਾਂ ਨੇ ਵਿਆਹਾਂ ਦੇ ਗਾਉਣ ਤੇ ਜਾਂਦੇ ਹੁੰਦੇ ਸੀ ਆਪਣੀਆਂ ਬਜ਼ੁਰਗ ਔਰਤਾਂ ਦੇ ਨਾਲ, ਜਾਂ ਜਿਨ੍ਹਾਂ ਨੇ ਨਾਨਕਾ ਮੇਲ ਆਉਂਦੇ ਦੇਖੇ ਸੀਗੇ, ਜਾਂ ਜਿਨ੍ਹਾਂ ਨੇ ਆਪਣੇ ਬਜ਼ੁਰਗਾਂ ਦੇ ਮੂੰਹੋਂ ਇਹ ਹੂਕਾਂ, ਇਹ ਹੇਕਾਂ ਸੁਣੀਆਂ ਹੋਈਆਂ, ਅੱਜ ਕਿਤੇ ਜ਼ਰੂਰ ਬਚਪਨ 'ਚ ਪਹੁੰਚੇ ਹੋਣਗੇ। ਤੇ ਜ਼ਰੂਰ ਤੁਸੀਂ ਦੱਸਣਾ ਕਿਹੋ ਜਿਹਾ ਲੱਗਾ ਪ੍ਰੋਗਰਾਮ, ਤਾਂ ਕਿ ਅੱਗੇ ਤੋਂ ਵੀ ਇਹੋ ਜਿਹੇ ਪ੍ਰੋਗਰਾਮ ਜਿਹੜੇ ਆ ਉਹ ਪੇਂਡੂ ਆਸਟ੍ਰੇਲੀਆ ਦੇ ਵਿੱਚ ਸ਼ਾਮਿਲ ਕੀਤੇ ਜਾ ਸਕਣ। ਤੁਹਾਡੀ ਸਾਂਝ ਦੇ ਲਈ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।